ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਾਨੂੰ ਹਰ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਹੈ। ਇਹੀ ਪ੍ਰੇਰਣਾ ਇਸ ਵੀਡੀਓ ਤੋਂ ਸਾਨੂੰ ਮਿਲਦੀ ਹੈ ਜੀ। ਦੋਸਤੋ, ਹਲਕਾ ਘਨੌਰ ਦੇ ਪਿੰਡ ਉਲਾਣਾ ਦੀ ਇਹ ਵੀਡੀਓ ਹੈ। ਆਪਾਂ ਤੁਹਾਨੂੰ ਦੱਸ ਦਿੰਨੇ ਆ, ਕੱਲ੍ਹ ਉਲਾਣਾ ਦੇ ਵਿੱਚ 39 ਲੱਖ ਰੁਪਏ ਦੀ ਲਾਗਤ ਨਾਲ ਖੇਡ ਸਟੇਡੀਅਮ ਬਣਨ ਜਾ ਰਿਹਾ ਹੈ, ਜਿਸ ਦਾ ਉਦਘਾਟਨ ਕਰਨ ਲਈ ਵਿਧਾਇਕ ਗੁਰਲਾਲ ਘਨੌਰ ਜੀ ਪਹੁੰਚੇ ਸਨ। ਉਲਾਣਾ ਦੇ ਜਿਹੜੇ ਲੋਕ ਨੇ ਜੀ, ਆਪਣੇ ਹਿੰਦੂ ਧਰਮ ਨਾਲ ਜ਼ਿਆਦਾ ਰਿਲੇਟਡ ਨੇ। ਸਾਰਾ ਪਿੰਡ ਪੰਡਤਾਂ ਦਾ ਹੀ ਹੈ ਤੇ ਪਿੰਡ ਦੇ ਸਰਪੰਚ ਸਾਹਿਬ ਨੇ ਖੇਡ ਸਟੇਡੀਅਮ ਦਾ ਉਦਘਾਟਨ ਕਰਵਾਉਣ ਲਈ ਇੱਕ ਆਪਣੇ ਪਿੰਡ ਦੇ ਹੀ ਪੰਡਤ ਜੀ ਨੂੰ ਸੱਦ ਲਿਆ। ਦਿਲਚਸਪ ਗੱਲ ਹੁਣ ਇੱਥੇ ਹੀ ਹੈ ਜੀ, ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਘਨੌਰ ਜੀ ਨੇ, ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਪੰਡਤ ਜੀ ਮੰਤਰ ਪੜ੍ਹਦੇ ਪਏ ਹੈ। ਹਿੰਦੂ ਰੀਤੀ ਰਿਵਾਜ ਅਨੁਸਾਰ ਜੋ ਕੁਛ ਵੀ ਹੁੰਦਾ ਹੈ, ਉਹ ਤੁਹਾਡੇ ਸਾਹਮਣੇ ਹੀ ਹੈ। ਗੁਰਲਾਲ ਘਨੌਰ ਜੀ ਨੇ ਇੱਥੇ ਤੁਸੀਂ ਦੇਖੋ, ਮੱਥਾ ਵੀ ਟੇਕਿਆ ਧਰਤੀ ਮਾਤਾ ਨੂੰ ਤੇ ਤਿਲਕ ਵੀ ਲਗਾਇਆ। ਹਿੰਦੂ ਭਾਈਚਾਰੇ ਦਾ, ਹਿੰਦੂ ਧਰਮ ਦਾ ਪੂਰਾ ਪੂਰਾ ਸਤਿਕਾਰ ਕੀਤਾ। ਰਾਧੇ ਰਾਧੇ, ਰਾਮ ਰਾਮ ਵੀ ਬੋਲਿਆ ਜੀ। ਤੇ ਹਿੰਦੂ ਰੀਤੀ ਰਿਵਾਜਾਂ ਅਨੁਸਾਰ ਹੀ ਟੱਕ ਲਗਾ ਕੇ ਵਿਧਾਇਕ ਗੁਰਲਾਲ ਘਨੌਰ ਜੀ ਨੇ ਉਦਘਾਟਨ ਕੀਤਾ। ਤੇ ਜੀ ਪਿੰਡ ਉਲਾਣਾ ਦੇ ਹਿੰਦੂ ਭਾਈਚਾਰੇ ਨੇ ਤੇ ਸਰਪੰਚ ਸਾਹਿਬ ਨੇ ਵੀ ਇੱਥੇ ਮਿਸਾਲ ਕਾਇਮ ਕੀਤੀ। ਉਹਨਾਂ ਨੇ ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦਾ ਗੱਡ ਕੇ ਨਾਅਰਾ ਲਗਾਇਆ ਤੇ ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਘਨੌਰ ਜੀ ਨੂੰ ਸਿਰੋਪਾ ਪਾ ਕੇ ਸਨਮਾਨਿਤ ਕੀਤਾ ਤੇ ਉਹਨਾਂ ਦੇ ਨਾਲ ਜਿੰਨੇ ਵੀ ਆਏ ਹੋਏ ਸਨ ਗੈਸਟ, ਉਹਨਾਂ ਨੂੰ ਵੀ ਸਰੋਪਾ ਪਾ ਕੇ ਸਨਮਾਨਿਤ ਕੀਤਾ। ਦੋਸਤੋ, ਸਾਨੂੰ ਇਸ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਤੇ ਇੱਕ ਮਿਸਾਲ ਮਿਲਦੀ ਹੈ। ਸਾਨੂੰ ਇਹ ਵੀਡੀਓ ਬਹੁਤ ਅੱਛੀ ਲੱਗੀ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਸਾਰੇ ਆ ਜਾਓ ਇੱਧਰਲੇ ਪਾਸੇ, ਫੋਟੋ ਕਰਾ ਲਈ, ਲੰਮੀ ਹੋ ਜਾਏਗੀ ਫੋਟੋ।
ਆ ਜਾਓ ਸਾਰੇ ਇੱਧਰ।
ਇੱਕ ਭਾਈ ਸਰਪੰਚ ਉਹ ਆਓ ਸਾਹਿਬ।
ਸਾਹਿਬ ਸਿੰਘ ਜੀ। ਸਰ ਨਾਲ ਹੋ।
ਆਪਾਂ ਤਾਂ ਆ ਕੇ ਤੁਹਾਡੇ ਵਾਲਿਆਂ ਚ ਆ ਗਏ ਆਪਾਂ ਤਾਂ ਪਤਾ ਲੱਗਿਆ।